ਸਤਿ ਸ੍ਰੀ ਅਕਾਲ ਜੀ, ਮੈਂ ਜਸਜੋਤ ਕੌਰ।
ਮੈਂ ਗੁਰਨੂਰ ਕੌਰ।
ਮੈਂ ਸਮਨਪ੍ਰੀਤ ਕੌਰ।
ਮੈਂ ਅਮਨ ਕੌਰ।
ਮੈਂ ਗੁਰਨੂਰ ਕੌਰ। ਅੱਜ ਅਸੀਂ ਤੁਹਾਡੇ ਸਾਹਮਣੇ ਸਰਕਾਰੀ Primary Smart School Liddran ਦੇ ਬੱਚੇ ਦਾਖਲਾ ਸੰਬੰਧੀ ਨਾਟਕ ਪੇਸ਼ ਕਰਾਂਗੇ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡਾ ਨਾਟਕ ਬਹੁਤ ਵਧੀਆ ਲੱਗੇਗਾ। ਮੇਰੇ ਬੱਚੇ ਲਈ ਮੈਨੂੰ ਇੱਕ ਬਹੁਤ ਵਧੀਆ ਸਕੂਲ ਚਾਹੀਦਾ ਹੈ। ਮੈਂ ਕਿਵੇਂ ਪਤਾ ਕਰਾਂ ਕਿ ਮੇਰੇ ਬੱਚੇ ਲਈ ਕਿਹੜਾ ਸਕੂਲ ਵਧੀਆ ਹੋਵੇਗਾ? ਦੁਨੀਆ ਵਿੱਚ ਤਾਂ ਇੰਨੇ ਸਾਰੇ ਸਕੂਲ ਨੇ, ਮੇਰੇ ਬੱਚੇ ਲਈ ਕਿਹੜਾ ਸਕੂਲ ਵਧੀਆ ਹੋਵੇਗਾ?
ਕੀ ਹੋਇਆ ਭੈਣ ਜੀ?
ਕੀ ਦੱਸਾਂ ਭੈਣੇ, ਮੈਨੂੰ ਤਾਂ ਆਪਣੇ ਬੱਚੇ ਲਈ ਇੱਕ ਵਧੀਆ ਸਕੂਲ ਵੀ ਨਹੀਂ ਲੱਭਦਾ।
ਸਾਰੀ ਸਮੱਸਿਆ ਦਾ ਹੈ ਹੱਲ, ਚੱਲੀਏ Liddran ਸਕੂਲ ਦੇ ਵੱਲ।
ਹੈ ਭੈਣੇ, Liddran ਸਕੂਲ? ਇਸ ਸਕੂਲ ਦਾ ਨਾਂ ਤਾਂ ਮੈਂ ਪਹਿਲੀ ਵਾਰ ਸੁਣਿਆ ਹੈ।
ਇਹ ਸਕੂਲ ਤਾਂ ਬਹੁਤ ਮਸ਼ਹੂਰ ਹੈ।
ਇਸ ਸਕੂਲ ਦੀ ਮੈਨੂੰ ਕੋਈ ਵਿਸ਼ੇਸ਼ਤਾਵਾਂ ਦੱਸੋਗੇ?
ਇਹ ਵਿਸ਼ੇਸ਼ਤਾਵਾਂ ਦਾ ਤੁਹਾਨੂੰ ਸਕੂਲ ਵਿੱਚ ਹੀ ਜਾ ਕੇ ਪਤਾ ਚੱਲਣਗੀਆਂ।
ਚੱਲੋ ਭੈਣੇ, ਦੇਰ ਕਿਸ ਗੱਲ ਦੀ। ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ, ਪਹਿਲਾਂ ਤੁਸੀਂ ਕੁਰਸੀ ਲਓ।
ਜੀ, ਅਸੀਂ ਉਰੇ ਆਪਣੇ ਬੱਚੇ ਦਾ ਦਾਖਲਾ ਕਰਾਉਣ ਆਏ ਸੀ।
ਹਾਂਜੀ ਜੀ, ਤੁਸੀਂ ਚਾਹ ਪਾਣੀ ਲਓਗੇ?
ਨਾ ਜੀ, ਤੁਸੀਂ ਪਹਿਲਾਂ ਹੀ ਗੱਲ, ਤੁਸੀਂ ਆਪਣੇ ਸਕੂਲ ਦੀ ਕੋਈ ਵਿਸ਼ੇਸ਼ਤਾਵਾਂ ਦੱਸੋਗੇ?
ਹਾਂਜੀ ਜੀ, ਆਹ ਦੇਖੋ ਪੜੀ।
ਓਏ, ਕੰਪਿਊਟਰ ਸਿੱਖਿਆ ਤੇ ਸਮਾਰਟ ਪੈਨਲ ਰਾਹੀਂ ਪੜ੍ਹਾਈ। ਕੰਪਿਊਟਰ ਵੀ ਚੱਲਦਾ ਤੁਹਾਡੇ ਸਕੂਲ 'ਚ?
ਹਾਂਜੀ।
ਤੇ ਆਹ ਪੈਨਲ ਕੀ ਚੀਜ਼ ਹੁੰਦੀ ਹੈ?
ਪੈਨਲ ਉਹ ਹੁੰਦੀ ਹੈ ਜੇ ਉਹ ਉਹ ਚੀਜ਼ ਹੁੰਦੀ ਹੈ ਜਿਸ ਉੱਤੇ ਬੱਚੇ ਆਪਣੀ ਉਂਗਲ ਰਾਹੀਂ ਅੱਗੇ ਜਾਂ ਫਿਰ ਪਿੱਛੇ ਤੇ ਡਰਾਇੰਗਾਂ ਵਿੱਚ ਵੀ ਬਹੁਤ ਵਧੀਆ ਕੰਮ ਕਰ ਸਕਦੇ ਨੇ।
ਮੁਫਤ ਦਾਖਲਾ, ਕਿਤਾਬਾਂ, ਵਰਦੀ ਮੁਫਤ ਹੀ ਮਿਲਦਾ ਸਾਰਾ ਕੁਛ?
ਹਾਂਜੀ, ਇਹ ਤਾਂ ਸਰਕਾਰ ਵੱਲੋਂ ਆਉਂਦਾ ਹੈ ਸਰਕਾਰੀ ਸਕੂਲਾਂ ਲਈ।
ਤਾਂ ਤਾਂ ਬਹੁਤ ਵਧੀਆ ਗੱਲ ਹੈ। ਉੱਚ ਯੋਗਤਾ ਅਤੇ ਤਜਰਬੇਕਾਰ ਸਟਾਫ।
ਹਾਂਜੀ, ਸਾਡਾ ਸਟਾਫ ਤਾਂ ਬਹੁਤ ਵਧੀਆ ਹੈ।
ਹਾਂਜੀ, ਇਹ ਗੱਲ ਮੈंने ਕਿਤੇ ਸੁਣੀ ਸੀ ਮੈਨੂੰ ਲੱਗਦਾ। ਲਾਇਬ੍ਰੇਰੀ ਰੂਮ ਵਿੱਚ ਰੋਚਕ ਕਿਤਾਬਾਂ ਦਾ ਪ੍ਰਬੰਧ। ਆ ਰੋਚਕ ਕੀ ਹੁੰਦਾ ਹੈ?
ਰੋਚਕ ਉਹ ਹੁੰਦਾ ਜਿਵੇਂ ਕਿ ਕਵਿਤਾਵਾਂ, ਲੇਖ ਜੀ, ਐਵੇਂ ਕਵਿਤਾਵਾਂ, ਪਾਠ ਪੁਸਤਕ।
ਲਾਇਬ੍ਰੇਰੀ ਰੂਮ, ਦੁਪਹਿਰ ਦੇ ਪੌਸ਼ਟਿਕ ਭੋਜਨ ਦਾ ਪ੍ਰਬੰਧ। ਫੇਰ ਤਾਂ ਸਾਨੂੰ ਬੱਚਿਆਂ ਨੂੰ ਖਾਣਾ ਦੇ ਕੇ ਵੀ ਨਹੀਂ ਤੋਰਨਾ ਪਿਆ ਕਰੂ।
ਹਾਂਜੀ।
ਸਮੇਂ-ਸਮੇਂ ਤੇ ਮੁਫਤ ਮੈਡੀਕਲ ਚੈੱਕਅਪ, ਦਵਾਈਆਂ, ਇਲਾਜ।
ਹਾਂਜੀ, ਜਿਸ ਬੱਚੇ ਨੂੰ ਦਿਲ ਜਾਂ ਫਿਰ ਕੈਂਸਰ ਦੀ ਬਿਮਾਰੀ ਹੁੰਦੀ ਹੈ ਨਾ, ਉਸ ਲਈ ਸਰਕਾਰ ਵੱਲੋਂ ਇੱਕ ਡਾਕਟਰ ਨੂੰ ਭੇਜਿਆ ਜਾਂਦਾ ਹੈ, ਉਸ ਦਾ ਇਲਾਜ ਵੀ ਕੀਤਾ ਜਾਂਦਾ ਹੈ।
ਮੁਫਤ ਹੀ ਕੀਤਾ ਜਾਂਦਾ ਹੈ?
ਹਾਂਜੀ।
ਸਹੀ ਵਿੱਦਿਆ, ਸੱਭਿਆਚਾਰਾਂ, ਗਤੀਵਿਧੀਆਂ।
ਹਾਂਜੀ, ਸਾਡੇ ਸਕੂਲ ਵਿੱਚ ਗਤੀਵਿਧੀਆਂ ਨਾਲ ਹੀ ਪੜ੍ਹਾਈ ਹੁੰਦੀ ਹੈ।
ਅੱਛਾ ਜੀ।
ਹਾਂਜੀ।
ਖੇਡ ਵਿੱਦਿਆ ਰਾਹੀਂ ਪੜ੍ਹਾਈ, ਹਾਂਜੀ, ਲਿਖਿਆ ਵੀ ਹੋਇਆ ਹੈ। ਬੱਚਿਆਂ ਦੇ ਖੇਡਣ ਲਈ ਝੂਲੇ।
ਹਾਂਜੀ, ਝੂਲੇ ਵੀ ਨੇ ਸਾਡੇ ਬੱਚਿਆਂ ਦੇ ਖੇਡਣ ਲਈ।
ਸੁਰੱਖਿਅਤ ਲਈ ਸੀਸੀਟੀਵੀ ਕੈਮਰੇ।
ਹਾਂਜੀ, ਸਾਡੇ ਸਕੂਲ ਵਿੱਚ ਦਸ ਤੋਂ ਵੱਧ ਸੀਸੀਟੀਵੀ ਕੈਮਰੇ ਨੇ।
ਅੱਛਾ, ਤਾਂ ਤਾਂ ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ, ਅਸੀਂ ਕਿੱਦੇ ਤੋਂ ਬੱਚੇ ਨੂੰ ਸਕੂਲ ਭੇਜਣ ਲੱਗ ਜਾਈਏ?
ਜੀ, ਤੁਸੀਂ ਅੱਜ ਹੀ ਦਾਖਲਾ ਕਰਾ ਕੇ ਜਾਓ।
ਕਰਾ ਦਾਂਗੇ ਜੀ। ਫੀਸ ਫੂਸ ਹੈਗੀ ਕੋਈ?
ਨਾ ਜੀ, ਫੀਸ ਨਹੀਂ ਹੈਗੀ, ਸਰਕਾਰ ਤਾਂ ਬੱਚਿਆਂ ਲਈ ਸਕਾਲਰਸ਼ਿਪ ਭੇਜਦੀ ਹੈ।
ਜੀ, ਕੋਈ ਬੱਚਿਆਂ ਦੇ ਆਉਣ ਜਾਣ ਦਾ ਪ੍ਰਬੰਧ ਹੈਗਾ?
ਹਾਂਜੀ, ਸਾਡੇ ਸਕੂਲ ਵਿੱਚ ਜ਼ਰੂਰ ਇੱਕ ਬੱਗੀ ਲਾਈ ਗਈ ਹੈ ਬੱਚਿਆਂ ਦੇ ਆਉਣ ਜਾਣ ਲਈ।
ਚਲੋ ਜੀ, ਮੈਂ ਰਾਇ ਕਰਕੇ ਦੱਸੂੰਗੀ ਘਰੇ।
ਠੀਕ ਹੈ ਜੀ। ਓਏ ਬੱਚੇ, ਤੂੰ ਸਾਡੇ ਕੋਲ ਪੜ੍ਹੇਗਾ? ਮੈਨੂੰ ਤੇਰਾ ਨਾਮ ਕੀ ਆ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਧੀ ਰੋਟੀ ਖਾਵਾਂਗੇ, ਸਕੂਲ ਜ਼ਰੂਰ ਜਾਵਾਂਗੇ।
ਪੜਾਂਗੇ, ਪੜ੍ਹਾਵਾਂਗੇ, ਦੇਸ਼ ਦੀ ਸ਼ਾਨ ਵਧਾਵਾਂਗੇ।
ਸਰਕਾਰੀ ਸਕੂਲ ਦੀ ਇਹੋ ਚਰਚਾ, ਵਧੀਆ ਪੜ੍ਹਾਈ, ਨਾ ਕੋਈ ਖਰਚਾ।
ਸਰਕਾਰੀ ਸਕੂਲ ਮਹਾਨ ਬਣਨਗੇ, ਦੇਸ਼ ਮੇਰੇ ਦੀ ਸ਼ਾਨ ਬਣਨਗੇ।
ਮੁਫਤ ਕਿਤਾਬਾਂ, ਮੁਫਤ ਵਰਦੀ, ਸਕੂਲ ਜਾਣ ਦੀ ਮੈਨੂੰ ਜਲਦੀ। ਧੰਨਵਾਦ ਜੀ।
ਬਾਜੀ।